Audio Jungle.
ਅਮਨ, ਅਮਨ, ਉਹ ਅਮਨ, ਵਕੀਲ ਨਹੀਂ ਆਇਆ? ਚਲੋ ਜਾਓ ਤੁਸੀਂ ਫਿਰ। ਜਾਓ, ਜਾਓ ਯਾਰ ਸਾਰੇ।
ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਦੁਕਾਨਦਾਰਾਂ ਦੇ ਕਤਲ ਕਰਾਉਣ ਵਾਲੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਾਡੇ ਬੱਚੇ ਮਰਾਉਣ ਵਾਲੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਰਕਾਰੀ ਹਸਪਤਾਲ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਐਸਐਮਓ ਪੱਟੀ ਵਾਲਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਐਸਐਚਓ ਪੱਟੀ ਵਾਲਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭਗਵੰਤ ਮਾਨ ਹਾਏ ਹਾਏ! ਹਾਏ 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 ਹਾਏ! ਭਗਵੰਤ ਮਾਨ ਹਾਏ ਹਾਏ! ਹਾਏ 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 ਹਾਏ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਤਲ ਕਰਾਉਣ ਵਾਲੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਪੁਲਿਸ।
ਬਹਿ ਕੇ ਗੱਲ ਕਰੋ, ਬਹਿ ਕੇ। ਕਿਸੇ ਨੇ ਨਹੀਂ ਮੰਨੀ, ਉਦੋਂ ਕਿਰਪਾਨਾਂ ਕੱਢ ਕੇ ਸਿੱਧਾ ਹੀ ਹਮਲਾ ਕਰਤਾ ਉਹਨਾਂ ਨੇ। ਉਸ ਤੋਂ ਬਾਅਦ ਪ੍ਰਸ਼ਾਸਨ ਦਾ ਵੇਖ ਲਓ, ਜਿੰਦਾ ਬੰਦਾ ਲੈ ਕੇ ਆਏ ਆ, ਚੰਗਾ ਭਲਾ। ਇੱਥੇ ਅੱਧਾ ਘੰਟਾ ਬਲੀਡਿੰਗ ਹੁੰਦੀ ਰਹੀ, ਕਿਸੇ ਨੇ ਨਹੀਂ ਪੁੱਛਿਆ। ਉਸ ਤੋਂ ਬਾਅਦ ਹੁਣ ਪੂਰੇ ਹੋ ਗਏ, ਡੈਥ ਹੋ ਗਈ, ਸਾਡਾ ਹੀਰੇ ਵਰਗਾ ਬੰਦਾ ਖਤਮ ਕਰਤਾ ਤੇ ਹੁਣ ਮਰੇ ਨੂੰ ਗਲੂਕੋਜ਼ ਲਾ ਗਏ ਜੀ। ਦੱਸੋ, ਇਹੋ ਜਿਹਾ ਕੀ ਹਸਪਤਾਲ ਕੋਲੋਂ ਥੋੜਿਆ ਇਹਨੂੰ।
ਕੋਈ ਪੁਲਿਸ ਪ੍ਰਸ਼ਾਸਨ ਨੇ ਕਾਰਵਾਈ ਕੀਤੀ ਕੋਈ?
ਪੁਲਿਸ ਪ੍ਰਸ਼ਾਸਨ ਆਇਆ, ਤਰਲੇ ਚਲੋ ਆਏ, ਪਰ ਪੁਲਿਸ ਪ੍ਰਸ਼ਾਸਨ ਵੀ ਆਇਆ, ਹੁਣ ਵੀ ਹੈਗੇ ਆ, ਮਗਰ ਔਨ the spot ਸਾਨੂੰ ਇਨਸਾਫ ਚਾਹੀਦਾ। ਜੋ ਵੀ ਬਣਦੀ ਕਾਰਵਾਈ ਕਰਨੀ ਚਾਹੀਦੀ ਇਹਨਾਂ ਦੇ, ਜੋ ਵੀ ਨਿਹੰਗ ਜੋ ਵੀ ਆ। ਭਾਜੀ ਵੇਖੋ, ਸਾਡਾ ਤੇ ਫਿਰ ਹਿੰਦੂਆਂ ਦਾ ਰਹਿਣਾ ਬੇੜਾ ਗਰਕ ਇੱਥੇ ਨਾ। ਅਸੀਂ ਤੇ ਇਹੋ ਹੀ ਕਵਾਂਗੇ, ਉਲਟਾ ਸਾਨੂੰ ਆਂਦੇ ਆ, ਅਸੀਂ ਵੱਢ ਦਾਂਗੇ, ਅਸੀਂ ਖਾਲਿਸਤਾਨੀ ਆ ਤੇ ਅਸੀਂ ਤੇ ਰਹਿ ਗਏ ਬਸ ਇਹਨਾਂ ਜੋਗੇ। ਅੱਜ ਇਹਨੂੰ ਵੱਢਿਆ, ਕੱਲ ਨੂੰ ਸ਼ਹਿਰ 'ਚ ਕਿਸੇ ਹੋਰ ਨੂੰ ਵੱਢੂਗੇ।
ਝਗੜੇ ਦੀ ਵਜ੍ਹਾ ਕੋਈ ਪਤਾ ਲੱਗੀ?
ਝਗੜੇ ਦੀ ਵਜ੍ਹਾ ਕੋਈ ਨਹੀਂ ਆ ਕਿ ਥਰਡ ਪਾਰਟੀ ਦਾ ਝਗੜਾ ਹੋਊ, ਇਹਨਾਂ ਨਾਲ ਰੁਪਈਏ ਦਾ ਕੋਈ ਲੈਣ ਦੇਣ ਨਹੀਂ। ਇਹ ਸਿਰਫ ਖਾਊ ਯਾਰ ਆ, ਆਪਦੀਆਂ ਜੇਬਾਂ ਭਰਨ ਆਏ ਸੀ।
ਕਿੰਨੇ ਜਣੇ ਦੇ ਆ ਜਿਹੜੇ ਜ਼ਖਮੀ ਹੋਏ?
ਸੱਤ ਜਾਣੇ ਸੀ, ਇਨੋਵਾ ਗੱਡੀ ਤੇ ਆਏ। ਇਹ ਨਹੀਂ ਆਪਾਂ ਇਹ ਨਹੀਂ ਕਹਿੰਦੇ ਸਾਰੇ ਨਿਹੰਗ ਇੱਕੋ ਜਿਹਾ, ਬਾਕੀ ਕਈ ਹੈਗੇ ਆ ਜਿਹੜੇ ਚੰਗੇ ਭਲੇ, ਮਗਰ ਇਹ ਟੂਟੀ ਨੰਗ ਚੋਲਾ ਪਾ ਕੇ, ਨਸ਼ੇ ਛੱਡ ਕੇ ਚੋਲੇ ਪਾ ਲਏ ਆ, ਪੀਂਦੇ ਸਮੈਕਾਂ ਆ ਤੇ ਚੋਲੇ ਦੇ ਅੰਦਰ ਸਭ ਕੁਝ ਕਰੀ ਜਾਂਦੇ, ਤੇ ਇਹੋ ਜਿਹਿਆਂ ਨੂੰ ਕੀ ਕਰਨਾ?
ਜਿਹੜੇ ਜਿਹੜੇ ਜ਼ਖਮੀ ਹੋਏ ਆ, ਕਿੰਨੇ ਜਣੇ ਟੋਟਲ?
ਤਿੰਨ ਜਾਣੇ।
ਤਿੰਨ ਕਿਹੜੇ, ਕੀ ਨਾਂ ਉਹਨਾਂ ਦਾ?
ਇਹ ਸ਼ੰਮੀਪੁਰੀ ਜੀ ਜਿਹਨਾਂ ਦੀ ਡੈਥ ਹੋ ਗਈ ਆ, ਇੱਕ ਮੈਂ ਅਮਨਪੁਰੀ ਜਿਹੜਾ ਜ਼ਖਮੀ ਆ, ਇੱਕ ਕਰਨਪੁਰੀ ਮੇਰਾ ਭਤੀਜਾ, ਚਾਚੇ ਦਾ ਮੁੰਡਾ।
ਸਾਰੇ ਪੱਟੀ ਦੇ ਹੀ ਆ?
ਪੱਟੀ ਦੇ ਹੀ ਆ। ਬਾਕੀ ਵੀਡੀਓਗ੍ਰਾਫੀ ਹੋਈ, ਸਾਡੇ ਘਰ ਲਾਗੇ ਜਾ ਕੇ ਵੇਖ ਲਓ, ਖੂਨ ਹੀ ਖੂਨ ਹੋਇਆ ਪਿਆ।
ਇਹ ਦੁਕਾਨ 'ਚ ਆਣ ਕੇ ਗਲ ਪਏ ਆ ਕਿ ਘਰੇ ਆਣ ਕੇ?
ਦੁਕਾਨ, ਘਰ। ਘਰ ਆ ਕੇ ਪਏ, ਲੁੱਟਣ ਹੀ ਪਏ ਆ ਕਿ ਗਲ ਕਾਹਦਾ ਪਏ?
ਕੀ ਮੰਗ ਕਰੋਗੇ ਹੁਣ?
ਅਸੀਂ ਇਨਸਾਫ ਦੀ ਮੰਗ ਕਰਦੇ ਆ ਕਿ ਸਾਨੂੰ ਇਨਸਾਫ ਦਿੱਤਾ ਜਾਵੇ, ਸੱਤ ਦੇ ਸੱਤ ਜਾਣਿਆਂ ਤੇ ਉਹਨਾਂ ਦੇ 302 ਦਾ ਪਰਚਾ ਕੀਤਾ ਜਾਵੇ, ਕੋਈ ਨਾ ਬਖਸ਼ਿਆ ਜਾਵੇ।
ਕਿਹੜਾ ਇਹ ਕਿੱਥੋਂ ਦੇ ਰਹਿਣ ਵਾਲੇ ਜੋ?
ਅਸੀਂ ਪੱਟੀ ਤੋਂ।
ਆ ਬਾਡੀ ਚੌਂਕ ਚ ਲੈ ਕੇ ਚੱਲੇ।
ਤੇ ਕੀ ਗੱਲ ਹੋਈ ਆ?
ਘਰ ਆ ਗਏ ਆ, ਨਿਹੰਗ ਪੈ ਗਏ ਆ ਤੇ ਆਹ ਬੰਦੇ ਤੇ ਬਾਂਹ ਵੱਢੀ ਆ ਵੇਖੋ।
ਕੋਈ ਨਹੀਂ, ਰੌਲਾ ਨਹੀਂ
ਕੌਣ ਪਿਆ, ਕੌਣ ਕਰੇ?
ਨਿਹੰਗ ਸਿੰਘ ਹੀ 5 6 7 7 ਨਿਹੰਗ, 7 ਨਿਹੰਗ ਆਏ ਜੋ।
ਸੱਤ ਜਾਣੇ ਸੀ। ਪਲਵਿੰਦਰ ਸਿੰਘ ਕਿੱਥੋਂ ਦੇ ਆ?
ਪਤਾ ਲੱਗਾ ਉਹਨਾਂ ਦਾ ਕੌਣ ਆ?
ਕੁਲਵਿੰਦਰ ਸਿੰਘ ਜੋ ਬਲਟੋਏ ਦਾ।
ਹਾਂ, ਬਲਟੋਏ ਦਾ।
ਅੱਛਾ, ਕੀ ਗੱਲ ਕੀ ਇਹਨਾਂ ਦੀ?
ਗੱਲ ਕੋਈ ਨਹੀਂ,
ਗੱਲ ਕੋਈ ਨਹੀਂ ਹੋਈ ਕਿਸੇ ਨਾਲ ਦਾ ਕੋਈ ਮਾੜਾ ਮੋਟਾ ਹੈਗਾ ਸੀ ਤੇ ਉਹਨਾਂ ਨੇ ਪੈਸੇ ਦੇ ਕੇ ਉਹਨਾਂ ਨੇ ਨਿਹੰਗਾਂ ਨੂੰ ਘਲਾਤਾ ਇਹਦੇ ਨਾਲ। ਇਹਨਾਂ ਤੋਂ ਗਿਆ ਬਾਹਰ, ਚਾਹ ਪਾਣੀ ਪੀਓ, ਠੰਡੇ ਹੋ ਕੇ ਜਾਓ, ਕੋਈ ਗੱਲ ਨਹੀਂ ਗੀ। ਤੇ ਬਾਹਰ ਚਲੇ ਗਏ, ਬਾਹਰ ਕੱਢਦੇ ਰਹੇ ਉਹਨਾਂ ਨੂੰ ਤੇ ਮੈਂ ਬਾਹਰ ਆ ਕੇ ਗੁੱਟ ਵੱਢ ਦਿੱਤਾ ਉਹਦਾ ਨਿਹੰਗ ਦਾ।
ਸਾਰੀਆਂ ਵੀਡੀਓਗ੍ਰਾਫੀ ਹੋਈ ਆ, ਸਭ ਕੁਝ ਹੈਗਾ।
ਕੀ ਮਾਰਿਆ ਕੀ?
ਵੀਡੀਓਗ੍ਰਾਫੀ ਹੈਗੀ ਸਾਡੇ ਕੋਲ ਸਾਰੀ।
ਕੀ ਮਾਰਿਆ ਕੀ ਤੇ?
ਕਿਰਪਾਨ
ਕਿਰਪਾਨਾਂ ਮਾਰੀਆਂ।
ਕੱਲਾ ਇਸੇ ਦੇ ਹੀ ਆ ਕਿ ਹੋਰ ਵੀ ਕੋਈ?
ਦੋ ਟੋਟੇ ਹੋ ਗਏ। ਉਹ ਆਹ ਵੇਖੋ ਇੱਧਰ, ਆ ਮੇਰਾ ਅੰਗੂਠਾ ਲਾਤਾ,
ਉਹ ਦੂਜੇ ਦੇ ਵੀ ਆਵੇ ਨਾਲ ਪਿਆ ਮੁੰਡਾ ਇਹਦਾ ਵੀ। ਆਹ ਅੰਗੂਠਾ ਉਧਰ ਵੇਖੋ।
ਤੇ ਕੀ ਮੰਗ ਕਰੋ, ਕੀ ਮੰਗ ਕਰੋਗੇ ਹੁਣ?
ਆ ਅੰਗੂਠਾ
ਹਾਂਜੀ, ਮੰਗ ਸਾਡੀ ਇਹੋ, ਸਾਨੂੰ ਇਨਸਾਫ ਦਿੱਤਾ ਜਾਵੇ ਇਹ ਬੰਦੇ ਦਾ ਜਿਹੜਾ ਮਾਰਿਆ ਇਹਨਾਂ ਨੇ, ਤੇ ਕਾਰਵਾਈ ਫੁੱਲ ਹੋਣੀ ਚਾਹੀਦੀ
ਕੀ ਮੰਗ?
ਭਾਈ ਤੁਸੀਂ ਲਿਖਾਓ, ਮਾਰ ਗਏ ਆ, ਬਾਹਰ ਦਾ ਨਾਮ ਮਾਰ ਗਏ ਆ ਬਸ।
ਆ। ਮਾਰ ਗਏ ਹਾਂ, ਮਾਰ ਕੇ ਗਏ ਹਾਂ, ਜਾਂ
307 ਦਾ ਪਰਚਾ ਲਾਓ ਤੇ
ਠੀਕ।
ਡਾਕਟਰ ਤੇ ਕਾਰਵਾਈ ਹੋਣੀ ਚਾਹੀਦੀ ਜਿਹੜਾ ਅਜੇ ਤੱਕ ਨਹੀਂ ਵੜਿਆ।
302 ਦਾ ਲਾਓ ਪਰਚਾ ਤੁਸੀਂ।
ਮੈਨੂੰ ਕੋਈ ਲਾ ਗਿਆ, ਵੜਿਆ ਹੀ ਨਹੀਂ।
ਡੈਡ ਬੋਡੀ।
ਕੋਈ ਡਾਕਟਰ ਨਹੀਂ ਹੈਗਾ ਇੱਥੋਂ ਦਾ, ਕਾਨੂੰਨੀ ਕਾਰਵਾਈ ਕੋਈ ਨਹੀਂ ਹੈਗੀ।
ਮਾਰ ਹੀ ਗਏ, ਬਾਂਹ ਦਾ ਨਾਲਾ ਲਾਓ ਤੁਸੀਂ, ਮਾਰ ਹੀ ਗਏ ਆ।
ਅਸੀਂ ਯਾਰ ਕਰਨੇ ਜੀ, ਇਹ ਬਿਆਨ ਲਿਆਉਣ ਲਈ ਲਿਖਾਉਣ ਦੇ ਜੀ ਸਾਨੂੰ।
ਆ ਕੇ ਘਰ ਤੋਂ ਬਾਅਦ ਉਹਨਾਂ ਨੇ
ਹਾਂਜੀ।
ਬਿਆਨ ਨਹੀਂ ਲਿਖਾਉਣ ਡੇ ਜੀ।
ਆਪਦਾ ਕਹਿਣਾ ਸ਼ੁਰੂ ਕਰਤਾ,
ਅੱਛਾ।
ਆਂਹਦੇ ਵਕੀਲ ਸੱਦਣਾ, ਫਿਰ ਬਿਆਨ ਲਿਖਾਉਣਾ ਜੀ।
ਇਹਨੂੰ ਐ ਕਰਤਾ, ਸਾਨੂੰ ਫੜਦਾ ਨਹੀਂ।
ਤੇ ਕੀ ਘਟਨਾ ਹੋਈ ਕੀ ਆ?
ਮੰਜੀਆਂ ਕਿਰਪਾਨਾਂ
ਘਟਨਾ ਇਹ ਨਿਹੰਗ ਆਏ ਸੀ ਜੀ, ਇਹਨਾਂ ਦਾ ਕੋਈ ਪੈਸਿਆਂ ਦਾ
ਹਾਂ ਹਾਂ।
ਜੋੜੇ ਉੱਤੋਂ ਬਾਅਦ ਸਾਡੇ ਚਾਚੇ ਨੇ ਗੁੱਟ ਵੱਢਿਆ,
ਹੈਗਾ ਸੀ ਇਸ਼ੂ ਜੀ।
ਕਿ ਸਰ ਪਤਾ ਲੱਗਾ ਕੌਣ ਨਿਹੰਗ, ਕੌਣ, ਕਿੱਥੋਂ ਦੇ ਰਹਿਣ ਵਾਲੇ ਆ?
ਨਾਲ ਹੀ ਬਾਂਹ ਵੀ ਉਸ ਤੋਂ ਬਾਅਦ ਅਸੀਂ ਚੱਕਿਆ ਭਲਾ ਚਲੋ ਗੁੱਟ ਵੱਢਿਆ, ਅਸੀਂ ਹਸਪੀਟਲ ਲੈ ਕੇ ਆਏ।
ਤੇ ਇੱਕ ਨਿਹੰਗ ਹੈਗਾ ਜੀ, ਕੀ ਨਾਂ ਦਾ ਓਏ? ਪਰਮਿੰਦਰ ਸਿੰਘ, ਪਰਮਿੰਦਰ ਸਿੰਘ ਸਾਨੂੰ ਲਖਵਿੰਦਰ ਸਿੰਘ
ਹਾਂਜੀ।
ਤਿੰਨ ਜਾਣੇ
ਅੱਛਾ ਜੀ।
ਪਰਵਿੰਦਰ।
ਵਾਸੀ ਬਲਟੋਆ, ਤੇ ਇੱਕ ਹੈਗਾ ਨਿਸ਼ਾਨ ਸਿੰਘ।
ਹੂੰ ਹੂੰ।
ਦੀ ਦਰਖਾਸਤ ਹੁਣ ਉਹ 20 ਵਾਰੀ ਅਸੀਂ ਬਿਆਨ ਕਹਿ ਕੇ ਲਿਖਾ ਕੇ
ਇਹ ਨਾ ਹਾਲ ਉੱਥੇ ਗੋਇੰਦਵਾਲ ਸਾਹਿਬ ਰਹਿੰਦੇ ਡੇਰੇ ਤੇ ਜੀ, ਜੇਲ੍ਹ ਦੇ ਲਾਗੇ ਡੇਰਾ ਉਹਨਾਂ ਦਾ ਜੀ।
ਹਾਂ।
ਸਾਨੂੰ ਤੇ ਇਹ
ਹਾਂਜੀ।
ਝਗੜੇ ਦਾ ਕਾਰਨ ਕੀ ਸਰ?
ਤੁਹਾਡੇ ਕੋਲ ਬਿਆਨਾਂ ਤੋਂ ਬਾਅਦ ਕੀ ਅਮਲ ਚ ਲਿਆਂਦੀ
ਇੱਕ ਸਾਡੇ ਘਰ ਦਾ
ਇਹਨਾਂ
ਜਾਊ?
ਕੋਈ
ਨੂੰ ਗ੍ਰਿਫਤਾਰ ਕਰਿਆ ਜਾਊਗਾ ਸਾਰਿਆਂ ਨੂੰ।
ਝਗੜੇ ਦਾ ਕਾਰਨ ਕੀ ਹੈ ਜੀ?
ਝਗੜੇ ਕਾਰਨ ਗੂਗਲ ਪੇ ਇਹਨਾਂ ਨੇ ਪੈਸੇ ਕਿਸੇ ਥਰਡ ਪਰਸਨ ਨੇ ਪਾਏ ਸੀ।
ਪਰਮਿੰਦਰ ਸਿੰਘ ਸੀ, ਉਹ ਹੈਗਾ ਬਲਟੋਏ ਦਾ ਤੇ ਕਬਜ਼ਾ ਉਹਨੇ
ਹਾਂਜੀ।
ਉਹਦੇ ਵਾਸਤੇ ਇਹਨਾਂ ਕੋਲ ਪੈਸੇ ਮੰਗਦੇ ਸੀ ਵੀ ਸਾਨੂੰ 1,75,000 ਦਿਓ।
ਕੀਤਾ ਗੋਇੰਦਵਾਲ ਅਗਲੇ ਪਾਸੇ ਕਬਜ਼ਾ ਉਹਨੇ
ਕਿੰਨੇ ਪੈਸੇ ਕਿੰਨੇ ਸੀ?
1,75,000।
ਉਹਦੇ ਸਬੰਧ ਘਰੇ ਆਣ ਕੇ ਗਲ ਪੈ ਗਏ ਦੁਕਾਨ?
ਘਰੇ ਆ, ਘਰੇ ਘਰੇ।
ਕਿੰਨੇ ਜਣੇ ਆ, ਕਿੰਨੇ ਜਣਿਆਂ ਨੂੰ ਜਿਹੜੇ ਸੱਟਾਂ ਲੱਗੀਆਂ?
ਛੇ ਸੱਤ ਜਾਣੇ ਦੱਸਦੇ ਜੀ।
ਨਹੀਂ ਨਹੀਂ, ਜਿਹੜੇ ਜ਼ਖਮੀ ਹੋਏ ਕਿੰਨੇ ਜਣੇ ਆ?
ਤਿੰਨ ਜਣੇ ਜੀ।
ਇੱਕ ਜਣੇ ਦੀ ਮੌਤ ਹੋ ਗਈ ਆ।
ਇੱਕ ਦੀ ਡੈਥ ਹੋ ਗਈ ਹੈ ਤੇ ਇੱਕ
ਜਿਹਦੀ ਮੌਤ ਹੋਈ ਉਹਦਾ ਨਾਂ ਕੀ ਆ?
ਉਹਦਾ 26।
ਅਗਲੀ ਕਾਰਵਾਈ ਕੀ ਅਮਲ 'ਚ ਲਿਆਂਦੀ ਜਾ ਰਹੀ ਆ?
ਘਰ ਦੇ ਵਿੱਚ ਆ ਕੇ ਵਾਰਦਾਤ ਕੀਤੀ।
ਹੁਣ ਕਾਰਵਾਈ ਕਰਦੇ ਜੀ, ਬਸ ਪਰਚਾ ਦਿੰਦੇ ਜੀ।
ਇਹ ਗੱਲ ਹੋਰ ਆ, ਸਾਨੂੰ ਇਹ ਵੀ ਡਰ ਆ।